ਮੰਮੀ ਆਈ ਸੀ, ਕਿੰਨੀ ਰੌਣਕ ਲੱਗੀ ਸੀ। ਚਲ ਗਈ ਆ ਨਾ ਤੇ ਜੀ ਜਿਹਾ ਨਹੀਂ ਲੱਗਣ ਡਿਆ। 10 ਦਿਨ ਰਹਿ ਗਈ ਆ, ਵਾਹਵਾ ਜੀ ਲੱਗਾ ਸੀ। ਮਾਵਾਂ ਧੀਆਂ ਬਹਿ ਕੇ ਨਾ ਗੱਲਾਂ ਬਾਤਾਂ ਕਰ ਲਈਦੀਆਂ ਸੀ। ਏਦਾਂ ਕਰਦੀ ਆ, ਫੋਨ ਕਰਕੇ ਹਾਲ ਚਾਲ ਪੁੱਛਦੀ ਆ ਵੀ ਨਹੁੰ ਨੇ ਸੇਵਾ ਸਾਵਾ ਕੀਤੀ ਆ। ਉਹਦਾ ਤੇ ਫੋਨ ਆਇਆ ਨੀਗਾ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਹਾਂਜੀ, ਅਸੀਂ ਵੀ ਠੀਕ ਠਾਕ, ਵਧੀਆ। ਕੁਛ ਨਹੀਂ, ਕੰਮ ਕੁਮ ਕਰਕੇ ਬੈਠੀ ਹਾਂ। ਮੈਂ ਕਿਹਾ ਚੱਲ ਫੋਨ ਕਰਕੇ ਪੁੱਛਦੀ ਕੀ ਹਾਲ ਚਾਲ ਆ। ਹੋਰ ਪਰਿਵਾਰ ਠੀਕ ਠਾਕ ਜੀ? ਠੀਕ ਆ। ਹਾਂ, ਠੀਕ ਠਾਕ, ਵਧੀਆ ਸਭ। ਹੋਰ ਨਹੁੰ ਨੇ ਕੁਛ ਕਿਹਾ ਤੇ ਨਹੀਂ? ਹਾਂ। ਚੱਲ ਚੰਗਾ ਵਾ ਕਿ ਸੇਵਾ ਕੀਤੀ ਤੇ। ਪਰ ਮੇਰਾ ਜੀ ਨਹੀਂ ਲੱਗਣ ਡਿਆ। 10 ਦਿਨ ਰਹੇ ਸੀ ਨਾ, ਵਾਹਵਾ ਗੱਲਾਂ ਬਾਤਾਂ ਕਰ ਲਈਦੀਆਂ ਸੀ। ਪੁੱਛਣਾ ਸੀ ਨਾ ਵੀ ਮਗਰ ਫੋਨ ਤੇ ਕਰ ਦਿਓ ਇੱਕ ਵਾਰ, ਕਿਤੇ ਤੁਸੀਂ ਫੋਨ ਨਹੀਂ ਕੀਤਾ। ਆਹੋ, ਇੰਨਾ ਕੰਮ 'ਚ ਬਿਜੀ ਹੋ ਗਿਆ ਸੀ ਕਿ ਫੋਨ ਨਹੀਂ ਹੋਇਆ। ਚੱਲ ਕੋਈ ਗੱਲ ਨਹੀਂ। ਨਹੀਂ ਨਹੀਂ, ਮਾਰੂੰਗੀ ਫੇਰਾ, ਫੇਰਾ ਕਿਉਂ ਨਹੀਂ ਮਾਰਨਾ। ਦਵਾਈ ਦਵਾਈ ਖਾਂਦੇ ਰਹੋ ਟਾਈਮ ਦੇ ਨਾਲ। ਆ ਜਿਓ ਫੇਰ ਕਿਸੇ ਦਿਨ, ਕੋਈ ਗੱਲ ਨਹੀਂ। ਨਹੀਂ ਨਹੀਂ, ਕੁਛ ਨਹੀਂ ਕਹਿੰਦਾ ਪ੍ਰਾਹੁਣਾ। ਉਦਾਂ ਹੀ ਤੁਹਾਨੂੰ ਸੁਭਾਅ ਦਾ ਪਤਾ ਹੀ ਆ, ਕਿਸੇ ਟਾਈਮ ਪੈ ਜਾਂਦੇ ਕਾਹਲੇ। ਉਦਾਂ ਤਾਂ ਕੋਈ ਗੱਲ ਨਹੀਂ। ਨਹੀਂ, ਬਣਾ ਲਿਆ ਰੋਟੀ ਪਾਣੀ। ਇਹ ਗਏ ਸੀ ਬੰਬੀ ਵੱਲ ਨੂੰ, ਉਡੀਕਣ ਡਈ ਸੀ ਮੈਂ, ਆਉਂਦੇ ਤਾਂ ਖਾਂਦੇ ਆ। ਹੋਰ ਤੁਸੀਂ ਦੱਸੋ। ਅੱਛਾ, ਕੀ ਆਂਦੀ, ਕਿਉਂ ਲਿਆਂਦਾ ਸੂਟ? ਮੈਂ ਆਪਣੀ ਮਰਜ਼ੀ ਨਾਲ ਲੈ ਕੇ ਦਿੱਤਾ ਵਾ, ਤੁਸੀਂ ਮੰਗਿਆ ਸੀ ਮੇਰੇ ਕੋਲ? ਕਰਦੀ ਰਹਿਣ ਦੋ ਗੱਲਾਂ। ਹਾਂ। ਕੋਈ ਨਹੀਂ, ਮੈਂ ਜਾਊਂਗੀ ਕੂਲੇ ਕੂਲੇ ਇੱਕ ਦੋ ਹੋਰ ਲਿਆ ਕੇ ਦਊਂਗੀ ਤੁਹਾਨੂੰ ਗਰਮੀਆਂ ਵਿੱਚ ਪਾਉਣ ਵਾਸਤੇ। ਸਵਾ ਕੇ ਪਾ ਲਿਓ ਹੁਣ, ਇਹ ਨਾ ਹੋਵੇ ਟਰੰਕ 'ਚ ਵਾੜ ਛੱਡੋ ਇਹਨੂੰ। ਕੱਪੜੇ ਦਾ ਵੀ ਰਿਵਾਜ ਹੁੰਦਾ ਵਾ, ਰਿਵਾਜ ਲੰਘ ਤੇ ਗਿਆ। ਚਲੋ ਠੀਕ ਆ, ਚੰਗਾ ਮੰਮੀ।
ਦੱਸ, ਜੇ ਸੂਟ ਲੈ ਤਾ ਤੈਨੂੰ ਕਾਹਦੀ ਪੀੜ ਹੋਣ ਡਈ ਆ? ਇਹ ਸੂਟ ਕਿਉਂ ਲੈ ਕੇ ਆਈ ਆ? ਮੈਂ ਆਪਣੀ ਮਰਜ਼ੀ ਨਾਲ ਲੈ ਕੇ ਦਿੱਤਾ, ਨਾਲੇ ਮੇਰੀ ਮਾਂ ਆਈ ਸੀਗੀ। ਐਵੇਂ ਵੱਖੀ ਤੋਂ ਹੀ ਡਈ ਆ। ਤੂੰ ਤਾਂ ਕਿਸੇ ਨੂੰ ਕੁਛ ਲੈ ਕੇ ਦੇਣਾ ਨਾ ਹੋਇਆ, ਜਦੋਂ ਚੱਲ ਜੀਏ ਮੱਥਾ ਤੇਰਾ ਸੜ ਜਾਂਦਾ ਵਾ। ਹੁਣ ਵੇਖ ਕੇ ਅੱਗ ਲੱਗੀ ਹੋਣੀ ਆ ਨਾ ਵੀ ਧੀ ਨੇ ਬਣਾਤਾ ਵਾ। ਮੈਂ ਤਾਂ ਗਰਮੀਆਂ ਵਾਲਾ ਕੋਈ ਬਣਾ ਕੇ ਦਿੱਤਾ ਨਹੀਂ ਹਜੇ। ਮੈਂ ਤਾਂ ਘਰੋਂ ਕੱਢਿਆ ਸੀਗਾ ਵੀ ਜਾ ਉੱਥੇ ਚੱਲ ਜਾ 4 ਦਿਨ।
ਤੁਸੀਂ ਇਕੱਲੇ ਬਹਿ ਕੇ ਫੋਨ ਵੇਖੀ ਜਾਣ ਡੇ ਜੇ।
ਫੋਨ ਹੀ ਵੇਖਣਾ ਪੁੱਤ, ਕੀ ਕਰਾਂ?
ਨਾ ਤੁਸੀਂ ਬਾਹਰ ਬੈਠੇ ਜੇ ਅੱਜ।
ਬਾਹਰ ਕੀ ਬਹਿਣਾ ਵਾ, ਕੰਮ ਕੁਮ ਕਰ ਲਿਆ ਸੀ, ਇੱਥੇ ਆਣ ਕੇ ਬਹਿ ਗਈ।
ਜੇ ਉਹ ਤਾਂ ਮੈਨੂੰ ਲੱਗਦਾ ਤੁਹਾਡਾ ਜੀ ਨੀ ਗਾ ਲੱਗਣ ਡਿਆ।
ਤੈਨੂੰ ਫਿਰ ਪਤਾ ਹੀ ਆ, ਮੰਮੀ ਲਾਗੇ ਬੈਠੇ ਹੁੰਦੇ ਗੱਲਾਂ ਬਾਤਾਂ ਕਰਦੇ ਰਹੀਦਾ ਸੀ। ਅੱਜ ਚਲ ਗਏ ਆ ਨਾ ਤੇ ਵਾਕਈ ਜੀ ਜਿਹਾ ਨੀ ਲੱਗਣ ਡਿਆ ਮੇਰਾ।
ਉਹ ਕੋਈ ਨਹੀਂ ਮੰਮੀ, ਮੈਨੂੰ ਅੱਗੇ ਲੱਗਣ ਡਿਆ ਸੀ ਕਿ ਤੁਸੀਂ ਅੰਦਰ ਹੀ ਬੈਠੇ ਜੇ ਮੂੰਹ ਸੁੱਟ ਕੇ।
ਹੋਰ ਕੀ ਆ ਪੁੱਤ, ਚੱਲ ਸੌ ਦੁੱਖ ਸੁੱਖ ਮਾਵਾਂ ਧੀਆਂ ਦਾ ਹੁੰਦਾ ਵਾ। ਤੁਸੀਂ ਬੰਬੀ ਤੇ ਚਲ ਜਾਂਦੇ ਸੀ, ਅਸੀਂ ਗੱਲਾਂ ਕਰਦੀਆਂ ਰਹਿੰਦੀਆਂ ਹਾਂ।
ਪਰ ਮੰਮੀ, ਤੁਹਾਨੂੰ ਪਤਾ ਹੁਣ ਘਰਾਂ ਵਰਗੇ ਘਰ ਵਾ, ਨਿਗਾ ਰਿਹਾ ਜਾਂਦਾ ਇੰਨਾ ਚਿਰ ਵੀ। ਹੁਣ ਤੁਸੀਂ ਜਾ ਕੇ ਉੱਥੇ ਰਹੋ ਹਾਂ, ਤੁਹਾਡਾ ਤੇ ਦੂਜੇ ਦਿਨ ਮੂੰਹ ਆ ਜਾਣਾ ਇੱਧਰ ਨੂੰ।
ਤਾਂ ਹੀ ਤੇ ਪੁੱਤ, ਤਾਂ ਕਰਕੇ ਹੀ ਤੇ ਨਾ ਚਲ ਗਈ ਆ ਵਿਚਾਰੀ ਵੀ ਆਪਣਾ ਘਰ ਹੀ ਕੰਮ ਆਉਂਦਾ ਵਾ। ਉੱਤੋਂ ਤੇਰਾ ਪਿਓ ਏਦਾਂ ਕਰਦਾ ਸੀ, ਉਹ ਵੀ ਕਿੰਨਾ ਔਖਾ ਹੁੰਦਾ ਸੀਗਾ।
ਉਹ ਵੀ ਗੱਲਾਂ ਵਿੱਚ ਅੱਧੀਆਂ ਤੇ ਉਹ ਸੀਗੀਆਂ।
ਇਹ ਨਾ ਸੋਚੀ ਵੀ ਨਾਨੀ ਨੂੰ ਪਤਾ ਨਹੀਂ ਲੱਗਾ। ਸਿਆਣੇ ਬੰਦੇ ਨੂੰ ਝੱਟ ਪਤਾ ਲੱਗ ਜਾਂਦਾ ਵਾ ਵੀ ਬੰਦਾ ਕਿੱਧਰ ਨੂੰ ਜਾਂਦਾ ਵਾ, ਕੀ ਬੋਲਦਾ ਵਾ ਤੇ ਕੀ ਕਰਦਾ ਫਿਰਦਾ ਵਾ।
ਪਤਾ ਮੰਮੀ ਸਾਰਾ ਹੀ ਨਾਨੀ ਨੂੰ, ਬਾਏ ਕਿ ਮੂੰਹ ਤੇ ਗੱਲ ਨਹੀਂ ਕੋਈ ਕੀਤੀ, ਢਿੱਡ 'ਚ ਹੀ ਰੱਖ ਕੇ ਚਲ ਗਏ ਆ।
ਬੜੀ ਵਾਰ ਉਹਨੇ ਤੇ ਮੈਨੂੰ ਕਿਹਾ ਸੀ ਮੈਨੂੰ ਛੱਡਿਆ ਛੱਡਿਆ, ਮੈਂ ਛੱਡਣ ਨਹੀਂ ਹਾਂ ਜਾਂਦੀ।
ਹੂੰ।
ਮੈਂ ਕਿਹਾ ਉੱਥੇ ਮੇਰੇ ਭਰਾ ਭਰਜਾਈ ਨੇ ਕਹਿਣਾ ਇੱਥੇ ਤੇ ਇੰਨਾ ਚਿਰ ਪੱਕੀ ਰਹਿੰਦੀ ਆ ਤੇ ਭੈਣ ਕੋ 10 ਦਿਨ ਵੀ ਨਾ ਰੱਖਿਆ ਗਿਆ। ਮੈਂ ਕਿਹਾ ਚੱਲ ਆਪੇ ਆਉਣਗੇ ਨਾ ਤਾਂ ਉਹੀ ਖੜਨਗੇ, ਮੈਂ ਨੀ ਗਾ ਛੱਡਣ ਜਾਣਾ।
ਚੱਲ ਹੁਣ ਮੰਮੀ ਸੂਟ ਵੀ ਨਾਲ ਦੇਤਾ ਵਾ ਨਾ, ਉਹ ਵੀ ਬੜਾ ਵਧੀਆ ਕੰਮ ਕੀਤਾ ਹੁਣ। ਹੁਣ ਨਾਲੇ ਕੋਈ ਕਿਸੇ ਪਾਸਿਓਂ ਗਲਤ ਨਾ ਕਰਨ ਜੋਗੀ ਰਹੀ ਮੰਮੀ ਹੁਣ।
ਮਾਮੀ ਕਹਿਣ ਡਈ ਸੀ ਸੂਟ ਕਿਉਂ ਲਿਆਈ ਆ, ਤੇ ਮੈਂ ਕਿਹਾ ਮੈਂ ਆਪਣੀ ਮਰਜ਼ੀ ਨਾਲ ਲੈ ਕੇ ਦਿੱਤਾ ਵਾ।
ਅੱਛਾ, ਤੇ ਫੋਨ ਆਇਆ ਸੀ ਤੁਹਾਨੂੰ ਇਹਦਾ ਮਤਲਬ?
ਮੈਂ ਕੀਤਾ ਸੀਗਾ।
ਤੁਸੀਂ ਕੀਤਾ ਸੀ?
ਆਹ ਮੈਂ ਕਿਹਾ ਚੱਲ ਹਾਲ ਚਾਲ ਪੁੱਛਦੀ ਆ ਵੀ ਜਾਂਦਿਆਂ ਨੂੰ ਕੋਈ ਬੋਲੇ ਆ ਕਿ ਕਿੱਦਾਂ ਵਾ।
ਅੱਛਾ,
ਆਂਦੀ ਕੋਈ ਬੋਲੇ ਤੇ ਹੈਗੇ ਆ, ਤੇ ਮੈਨੂੰ ਡਈ ਸੀ ਅੱਖਾਂ ਕੱਢਣ ਵੀ ਸੂਟ ਕਿਉਂ ਲਿਆਈ ਆ।
ਲੈ ਜੇ ਨਾ ਦਿੰਦੇ ਤਾਂ ਵੀ ਗੱਲਾਂ, ਜੇ ਦੇਤਾ ਹੁਣ ਤਾਂ ਵੀ ਗੱਲਾਂ।
ਤੇ ਮੈਂ ਕਿਹਾ ਤੁਸੀਂ ਕਿਹੜਾ ਮੰਗਿਆ ਸੀ? ਆਹੋ ਉਹੀ ਗੱਲ ਵਾ ਨਾ, ਦਾਤੀ ਨੂੰ ਇੱਕ ਪਾਸੇ ਦਿੰਦੇ ਆ, ਦੁਨੀਆ ਨੂੰ ਦੋਹੀਂ ਪਾਸੇ ਆ। ਉਹਨੂੰ ਇਹ ਸੀ ਵੀ ਨਾ ਕੋਈ ਚੀਜ਼ ਲੈ ਕੇ ਦਿੰਦੀ, ਮੈਂ ਭਲਕੇ ਮਿਹਣੇ ਮਾਰਦੀ ਵੀ ਧੀ ਕੋ ਗਈ ਹਾਂ ਤੇ ਕੀ ਲੈ ਕੇ ਆਈ ਆ।
ਗੱਲ ਤੇ ਉੱਥੇ ਆਈ ਨਹੀਂ, ਜੇ ਨਾ ਦਿੰਦੀ ਤੇ ਮੈਂ ਗੱਲਾਂ ਕਰ ਦੇਣੀਆਂ ਸੀ ਹੋਰ।
ਆਹੋ ਉਹੀ ਗੱਲ ਵਾ ਨਾ,
ਹੁਣ ਦੇਤਾ, ਹੁਣ ਗੱਲ ਕਰਨ ਦਾ ਕੋਈ ਬਹਾਨਾ ਨੀ ਲੱਭਿਆ ਹੁਣ।
ਉਹਨੂੰ ਤਾਂ ਮੌਕਾ ਚਾਹੀਦਾ ਬਸ ਵੀ ਕਿਹੜੇ ਤਰੀਕੇ ਨਾਲ ਸਿੰਗ ਫਸਾਉਣੇ ਆ। ਹੁਣ ਮਾਤਾ ਨਾ ਕਰੂ ਨਾ ਵੀ ਤੂੰ ਰਹਿ ਕੇ ਆਈ ਆ, ਉਹ ਕਰਕੇ ਆਈ ਆ, ਜੇ ਕਰਕੇ ਆਈ ਆ, ਵੇਖੀ ਸਹੀ ਉਹਦਾ ਹਾਲ ਬੁਰਾ ਕਰਨਾ। ਹੁਣ ਪਤਾ ਨੀ ਦਵਾਈ ਦਾਰੂ ਵੀ ਉਹਨੂੰ ਲਿਆ ਕੇ ਦੇਣਾ ਕਿ ਨਹੀਂ ਲਿਆ ਕੇ ਦੇਣਾ।
ਜੇ ਆਹ ਗੱਲਾਂ ਉਹਨਾਂ ਤੇ ਇੱਕ ਗੱਲ ਹੋਰ ਹੈਗੀ, ਜਿਹੜਾ ਲੱਖ ਰੁਪਈਆ ਨਹੀਂ ਲਿਆ ਉਹ ਵੀ ਸੁਣਾਉਂਦੀ ਹੋਣੀ ਹੈ ਮੈਨੂੰ ਤੇ ਉਹ ਵੀ ਆਉਣ ਡਿਆ ਵਿੱਚ।
ਚੱਲ ਕੋਈ ਨੀ, ਝੋਨੇ ਦੇ ਆਉਂਦੇ ਆ ਨਾ, ਮੇਰਾ ਇਰਾਦਾ ਉਹਦੇ ਮੱਥੇ ਮਾਰ ਹੀ ਆਈਏ, ਸਾਰੀ ਉਮਰ ਨਹੀਂ ਤੇ ਗੱਲਾਂ ਹੀ ਕਰਦੀ ਰਹਿਣਾ।
ਹਾਂ, ਮਾਤਾ ਪੈਸੇ ਦੇ ਹੀ ਦੋ, ਚੰਗੇ ਰਹਿਣਾ ਜੇ, ਨਾਨੀ ਵੀ 4 ਦਿਨ ਸੌਖੇ ਕੱਢ ਦੂ ਉੱਥੇ।
ਨਹੀਂ ਨਹੀਂ, ਦੇ ਆਉਣੇ ਆ, ਪਿਓ ਤੇਰੇ ਨੂੰ ਸਮਝਾਉ ਹੌਲੀ ਨਾ ਵੀ ਲੈਣ ਦੇਣ ਤੇ ਭੈਣ ਭਰਾਵਾਂ ਦਾ ਬਣਿਆ ਹੀ ਹੁੰਦਾ ਵਾ, ਚੱਲ ਫੜਾ ਕੇ ਤੇ ਗਾਂਹ ਆਈਏ।
ਹਾਂ, ਚੱਲ ਅੱਜ ਐਰਕੀ ਤੇ ਇਹਨਾਂ ਨੇ ਵੈਸੇ ਲੈ ਲਏ, ਇੰਨੀ ਗੱਲ ਦਾ ਮੈਨੂੰ ਪਤਾ ਵਾ। ਅੱਗੇ ਜੇ ਕੱਲ ਨੂੰ ਤੰਗੀ ਨੂੰ ਲੈਣੇ ਪਏ ਤੇ ਉਹਨਾਂ ਨੇ ਕਹਿਣਾ ਕਿ ਇਹਨਾਂ ਨੇ ਪਖੰਡ ਫੜਿਆ ਵਾ।
ਉਹ ਨਹੀਂ ਨਹੀਂ, ਮੈਂ ਮੋੜ ਆਉਣੇ ਆ, ਮੈਂ ਰੱਖਣੇ ਆ।
ਹਾਂ।
ਮੈਨੂੰ ਪਤਾ ਉਹਦੇ ਸੁਭਾਅ ਦਾ ਵੀ ਕਿੱਦਾਂ ਦਾ, ਉਹਨੇ ਤਾਂ ਭਰਾ ਮੇਰੇ ਨੂੰ ਸਿਖਾਉਣਾ ਵਾ, ਭੈਣ ਤੇਰੀ ਪੈਸੇ ਲੈ ਗਈ ਤੇ ਮੁੜ ਕੇ ਬੌੜੀ ਨੀ ਗੀ।
ਚਲੋ ਕੋਈ ਨਾ, ਤੇ ਉਹ ਰੋਟੀ ਲਾਤੀ ਜੇ?
ਆਹ ਰੋਟੀ ਤਾਂ ਬਣੀ, ਤੇਰੇ ਪਿਓ ਨੂੰ ਉਡੀਕਣ ਡਈ ਮੈਂ, ਆਉਂਦੇ ਤਾਂ ਖਾਂਦੇ ਆ।
ਚਲੋ ਠੀਕ ਆ, ਮੈਂ ਮੂੰਹ ਹੱਥ ਧੋ ਲੈਂਦਾ।
ਤੇ ਵੇਖ ਲੈ ਜੇ ਖਾਣੀ ਆ ਤੇ ਪਾ ਦਿੰਨੀ ਤੈਨੂੰ ਮੈਂ।
ਆ ਪਾ ਦੋ ਫਿਰ, ਮੈਂ ਮੂੰਹ ਹੱਥ ਧੋਣਾ।
ਚੱਲ ਠੀਕ ਆ। ਚੱਲ ਨਿਆਣਿਆਂ ਨੂੰ ਵੇਖ ਲਾ ਪਤਾ ਲੱਗ ਜਾਂਦਾ ਈ, ਮਾਤਾ ਚੁੱਪ ਕਰਕੇ ਬੈਠੀ ਆ ਜੇ ਉਦਾਸ ਜੀ ਆ। ਉਦਾਸ ਤੇ ਹੋ ਹੀ ਜਾਈਦਾ ਵਾ, ਰੌਣਕ ਲੱਗੀ ਸੀ ਘਰ ਦੇ ਵਿੱਚ।
ਫੋਨ ਆਉਣ ਡਿਆ ਹਾਏ ਮਾਸੀ ਦੀ ਕੁੜੀ ਦਾ, ਉਹਨੇ ਫੇਰ ਮੇਰਾ ਬੜਾ ਸਿਰ ਖਾਣਾ, ਪਰ ਚੱਲ ਕੀ ਗੱਲ, ਚੁੱਕਣਾ ਤਾਂ ਪੈਣਾ ਹੀ। ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ। ਵਧੀਆ ਵਧੀਆ, ਤੁਸੀਂ ਸੁਣਾਓ? ਅਸੀਂ ਵੀ ਠੀਕ ਆ। ਹਾਂ ਹਾਂ, ਘਰੇ ਵੀ ਸਾਰੇ ਵਧੀਆ। ਹੋਰ ਤੁਸੀਂ ਸੁਣਾਓ? ਠੀਕ ਆ ਠੀਕ ਆ, ਕੀ ਕਰਦੇ? ਠੀਕ ਆ ਠੀਕ ਆ। ਅੱਛਾ, ਲੈ ਆਏ ਆ? ਨਹੀਂ ਨਹੀਂ, ਮੈਨੂੰ ਨਹੀਂ ਪਤਾ। ਨਹੀਂ ਦੀਦੀ, ਆਪਾਂ ਨਹੀਂ ਗਏ, ਸਾਡੇ ਕੋਲ ਜਾਇਆ ਹੀ ਨਹੀਂ ਗਿਆ, ਤੁਹਾਨੂੰ ਪਤਾ ਗੁਸ਼ਨ ਨੂੰ ਕੰਮ ਸੀ ਤੇ ਉਹਦੇ ਕਰਕੇ ਸਾਡਾ ਟਾਈਮ ਹੀ ਨਹੀਂ ਲੱਗਾ। ਠੀਕ ਆ ਠੀਕ ਆ, ਕੌਣ ਕੌਣ ਗਿਆ ਫਿਰ ਲੈਣ? ਅੱਛਾ, ਮੁੰਡਾ ਗਿਆ ਫਿਰ। ਸਾਡੇ ਕੋਲ ਤੇ ਸਗੋਂ ਦੀਦੀ ਨੂੰ ਫੋਨ ਵੀ ਨਹੀਂ ਕੀਤਾ ਆਪਾਂ ਤੇ ਉਦਣ ਦਾ। ਗੁਸ਼ਨ ਕਹਿੰਦੇ ਕਿ ਚੱਲ ਆਪਾਂ ਗੱਲ ਨਹੀਂ ਕਰਨੀ, ਆਪਾਂ ਸਿੱਧਾ ਇੱਦਾਂ ਹੀ ਜਾਵਾਂਗੇ। ਚੱਲ ਆ ਤੇ ਚੰਗਾ ਆ ਵੀ ਮਾਸੀ ਜੀ ਨੂੰ ਲੈ ਆਏ ਆ। ਠੀਕ ਆ ਠੀਕ ਆ, ਦੀਦੀ ਵੀ ਗਏ ਸੀ ਨਾਲ ਕਿ ਨਹੀਂ? ਅੱਛਾ ਅੱਛਾ, ਦੀਦੀ ਨਹੀਂ ਗਏ। ਦੀਦੀ ਨੇ ਜਾਣਾ ਵੀ ਕਿੱਦਾਂ ਸੀ, ਦੀਦੀ ਨੇ ਤੇ ਘਰੋਂ ਕੱਢਿਆ ਸੀ। ਠੀਕ ਆ ਠੀਕ ਆ, ਤੁਸੀਂ ਗਏ ਸੀ? ਅੱਛਾ ਅੱਛਾ, ਠੀਕ ਆ, ਹੋ ਆਉਣਾ ਸੀ ਤੁਸੀਂ। ਆਹੋ, ਉਹ ਤੇ ਗੱਲ ਹੈਗੀ, ਪਤਾ ਹੀ ਆ ਉਹਨਾਂ ਦਾ ਸੁਭਾਅ ਤੇ ਇਦਾਂ ਦਾ ਹੀ ਆ, ਫਿਰ ਕਹਿਣਾ ਖਰੇ ਸੂਹਾ ਲੈਣ ਆ ਗਏ ਆ। ਹਾਂ ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਮੈਂ ਤੁਹਾਡਾ ਨਾਂ ਥੋੜ੍ਹੀ ਲੈਣਾ ਵਾ। ਨਹੀਂ ਨਹੀਂ, ਆਉਣਾ ਆਪਾਂ, ਆਉਣਾ ਕਿਉਂ ਨਹੀਂ ਆ, ਆਵਾਂਗੇ। ਹੁਣ ਤੇ ਸਗੋਂ ਚੱਲ ਮਾਸੀ ਜੀ ਘਰ ਆ ਗਏ ਆ, ਹੁਣ ਤੇ ਘਰੇ ਉਹਨਾਂ ਨੂੰ ਮਿਲ ਲਾਂਗੇ ਨਾਲੇ। ਹਾਂਜੀ ਹਾਂਜੀ, ਠੀਕ ਆ, ਚਲੋ ਠੀਕ ਆ ਫਿਰ ਦੀਦੀ, ਚੰਗਾ, ਓਕੇ। ਚਲ ਮੈਂ ਇੱਦਾਂ ਕਰਦੀ ਵੀ ਗੁਸ਼ਨ ਨੂੰ ਦੱਸਦੀ ਆ ਵੀ ਗੁਸ਼ਨ ਹੁਣ ਆਪਾਂ ਹੋ ਆਈਏ, ਫਿਰ ਅਗਲਿਆਂ ਨੇ ਕਹਿਣਾ ਇਹਨਾਂ ਦੇ ਘਰੋਂ ਤੇ ਕੋਈ ਵੜਦਾ ਹੀ ਨਹੀਂ ਹੈਗਾ ਕਿਤੇ।
ਆ ਸੰਤਰੇ ਲੱਗ ਗਈ ਓ, ਸਿਆਲ ਚ ਫਿਰ ਖਾਊਂਗਾ ਹੈਂ? ਵੇਖ ਲਾ ਹੈਂ।
ਤੁਸੀਂ ਕੀ ਕਰਨ ਡੇ ਜੇ?
ਕੁਛ ਨੀ, ਵੇਖਣ ਡੇ ਆ ਵੀ ਬੂਟੇ ਲਾਏ ਆ ਤੇ ਅੱਜ ਇਹਨਾਂ ਨੂੰ ਵੇਖ ਲਾ ਫਲ ਵੀ ਪੈ ਗਿਆ ਈ ਓ।
ਮੈਂ ਤੁਹਾਨੂੰ ਅੰਦਰ ਲੱਭਣ ਡਈ। ਹਾਂ, ਸਹੀ ਗੱਲ ਆ, ਲਾਇਆ ਦਾ ਫਾਇਦਾ ਹੀ ਆ।
ਹੋਰ ਪੰਥ ਨੂੰ ਪੁੱਛਣ ਡਿਆ ਮੈਂ ਸਿਆਲ ਨੂੰ ਖਾਇਆ ਕਰੂੰਗਾ ਤਾਂ ਹਾਂ।
ਉਹਨੇ ਤੇ ਖਾਣੇ ਹੀ ਆ ਫਿਰ।
ਆਹ।
ਮੈਂ ਤੁਹਾਨੂੰ ਗੱਲ ਕਰਨੀ ਸੀ।
ਹਾਂਜੀ, ਦੱਸੋ।
ਉਹ ਮਾਸੀ ਦੀ ਕੁੜੀ ਦਾ ਫੋਨ ਆਉਣ ਡਿਆ ਸੀ।
ਉਹੀ?
ਹਾਂ।
ਹੁਣ ਕੀ ਆਂਦੀ ਹੈ?
ਹੁਣ ਉਹ ਦੱਸਣ ਡੇ ਵੀ ਲੈ ਆਂਦਾ ਮਾਸੀ ਨੂੰ ਘਰੇ।
ਅੱਛਾ, ਹੁਣ ਸੁਲਾਹ ਹੋ ਗਈ ਆ?
ਤੇ ਕਹਿੰਦੇ ਗਏ ਨਹੀਂ ਦੀਦੀ ਗਏ, ਦੀਦੀ ਨਹੀਂ ਗਏ।
ਹਾਂ।
ਫਿਰ ਮੁੰਡਾ ਗਿਆ ਸੀ ਨਾਲ।
ਅੱਛਾ।
ਤੇ ਕਹਿੰਦੇ ਲੈ ਆਏ ਆ।
ਅੱਛਾ, ਭੈਣ ਫਿਰ ਨਹੀਂ ਲੈ ਕੇ ਆਈ?
ਨਾ, ਮੈਂ ਕਿਹਾ ਦੀਦੀ ਨੇ ਜਾਣਾ ਕਿਹੜੇ ਮੂੰਹ ਨਾਲ, ਕੱਢੀ ਤੇ ਆਪ ਹੀ ਤੇ ਹੁਣ ਲੈਣ ਕਿੱਦਾਂ ਜਾਣਾ।
ਹੂੰ। ਨਹੀਂ ਤੇ ਤੇਰੀ ਸਹੇਲੀ ਪੁੱਛ ਹੋਣੀ ਆ ਵੀ ਕਿੱਦਾਂ ਭਾਜੀ ਹੁਣੀ ਗਏ ਕਿ ਨਹੀਂ, ਤੂੰ ਕੀ ਕਿਹਾ?
ਉਹ ਮੈਨੂੰ ਪੁੱਛਦੀ ਸੀ, ਮੈਂ ਕਿਹਾ ਤੁਹਾਨੂੰ ਪਤਾ ਗੁਸ਼ਨ ਦਾ ਟਾਈਮ ਨਹੀਂ ਲੱਗਾ, ਇਸ ਕਰਕੇ ਸਾਡੇ ਕੋਲ ਜਾਇਆ ਨਹੀਂ ਗਿਆ।
ਉਹ ਯਾਰ ਟਾਈਮ ਦੀ ਖਾਦੀ ਕਿਹੜੀ ਟਾਈਮ ਦੀ ਨਹੀਂ ਗੱਲ ਦਲਜੀਤ, ਮੈਨੂੰ ਆਉਂਦੀ ਓ ਸ਼ਰਮ। ਠੀਕ ਆ।
ਤੇ ਉਹ ਕਹਿੰਦੇ ਤੁਸੀਂ ਹੁਣ ਹੀ ਆ ਜਾਓ ਕਿਤੇ, ਤੁਸੀਂ ਤੇ ਵੜਦੇ ਨਹੀਂ ਕਿਤੇ।
ਯਾਰ ਜਾਣਾ ਤਾਂ ਹੈਗਾ ਵਾ, ਪਰ ਮੈਂ ਸੋਚਦਾ ਕਿਹੜਾ ਮੂੰਹ ਲੈ ਕੇ ਜਾਵਾਂ ਉੱਥੇ।
ਮੈਂ ਕਿਹਾ ਕੋਈ ਨੀ, ਹੁਣ ਅਸੀਂ ਚੱਲ ਮਾਸੀ ਘਰ ਆ ਗਏ, ਹੁਣ ਅਸੀਂ ਆਉਂਦੇ ਆਵਾਂਗੇ, ਨਾਲੇ ਦੀਦੀ ਨੂੰ ਸਮਝਾ ਕੇ ਆਵਾਂਗੇ।
ਯਾਰ ਜਾਣਾ ਤਾਂ ਹੈਗਾ, ਪਰ ਜਾਵਾਂ ਕਿਹੜੇ ਹਿਸਾਬ ਨਾਲ, ਮੈਨੂੰ ਤੂੰ ਸਮਝਾ ਨਾ।
ਪਰ ਗੁਸ਼ਨ ਜਾਣਾ ਤੇ ਪੈਣਾ ਹੀ ਆ ਨਾ, ਫਿਰ ਕੱਲ ਨੂੰ ਗੱਲਾਂ ਕਰਾਉਣੀਆਂ।
ਭੈਣ ਸਾਡੀ ਨੇ ਜੋ ਉੱਥੇ ਕੰਮ ਕੀਤਾ ਵਾ।
ਦੀਦੀ ਨੂੰ ਲਾਗੇ ਬਿਠਾਇਓ ਨਾ ਮਾਸੀ ਦੇ ਸਾਹਮਣੇ ਗੱਲ ਕਰਿਓ, ਚੋਰੀ ਵਾਲੀ ਗੱਲ ਕਿਹੜੀ ਆ।
ਤੇ ਜਾਂਦਿਆਂ ਕਿਸੇ ਨੇ ਜੇ ਮੇਰੀ ਬੇਇੱਜ਼ਤੀ ਕਰਤੀ ਤੇ ਮੇਰੇ ਕੋਲ ਨਹੀਂ ਜਰੀ ਜਾਣੀ।
ਤੁਹਾਡੀ ਕਿਉਂ ਕਰਨੀ ਦੱਸ, ਤੁਸੀਂ ਜਦੋਂ ਦੀਦੀ ਨੂੰ ਸਾਹਮਣੇ ਗੱਲ ਕਰਨੀ, ਤੁਸੀਂ ਕਿਹੜਾ ਲੁੱਕ ਕੇ ਗੱਲ ਕਰਨੀ। ਗੱਲ ਤੇ ਤਾਂ ਹੈ ਜੇ ਤੁਸੀਂ ਆਪਣੀ ਭੈਣ ਦੀ ਗੱਲ ਤੇ ਪਰਦਾ ਪਾਉਣਾ ਵਾ।
ਮੈਨੂੰ ਤਾਂ ਉੱਥੇ ਵੜਨ ਜੋਗਾ ਨਹੀਂ ਛੱਡਿਆ ਭੈਣ ਸਾਡੀ ਨੇ। ਮੈਂ ਨਹੀਂ ਤੇ ਅੱਜ ਦਾ ਤੈਨੂੰ ਪਤਾ ਮੈਂ ਰਹਿਣਾ ਇੰਨਾ ਚਿਰ ਦਾ।
ਮੈਨੂੰ ਪਤਾ ਵਾ।
ਚੱਲ ਕੋਈ ਨਾ।
ਚੱਲ ਜਾਵਾਂਗੇ, ਅਗਲਿਆਂ ਨੂੰ ਵੀ ਹੋਊਗਾ ਚੱਲ ਉਹਦੇ ਘਰੋਂ ਆਇਆ ਕੋਈ।
ਹੂੰ, ਕੋਈ ਗੱਲ ਨਹੀਂ। ਭੈਣ ਨੂੰ ਜਾਏ ਫੇਰ ਹੀ ਪਤਾ ਲੱਗਣਾ ਵਾ, ਉੱਦਾਂ ਭੈਣ ਨੂੰ ਸੋਝੀ ਨਹੀਂ ਆਉਣੀ।
ਨਹੀਂ ਮੈਂ ਪਰ ਦੱਸਿਓ ਨਾ ਦੀਦੀ ਨੂੰ।
ਹੂੰ, ਕੋਈ ਨਹੀਂ, ਜਾਵਾਂਗੇ ਕਿਸੇ ਦਿਨ।
ਪਰ ਮੈਂ ਤਾਂ ਇਹੀ ਕਹਿਣਾ ਸੀ ਵੀ ਚਲੋ ਵੇਖ ਲਓ ਜਿੱਦਣ ਤੁਹਾਡਾ ਟਾਈਮ ਲੱਗਦਾ ਤੇ ਚੱਲ ਜੀਏ।
ਚੱਲ ਕੋਈ ਨਾ, ਤੂੰ ਸਹੇਲੀ ਦਾ ਕਿਤੇ ਫੋਨ ਆਊ ਦੱਸੀ ਨਾ ਕਹੀ ਆਪਾਂ ਜਾ ਆਏ ਸੀ।
ਨਹੀਂ ਨਹੀਂ, ਠੀਕ ਆ, ਠੀਕ।
ਚੰਗਾ।
ਠੀਕ ਆ।
ਆਪੇ ਕੀ ਕਰਨ ਡੇ ਜੇ?
ਉਹ ਆਪ ਹਿਸਾਬ ਕਿਤਾਬ ਜਿਹਾ ਲਿਖਣ ਡਿਆ ਸੀ ਝੋਨੇ ਦੀ ਲਵਾਈ ਲੂਈ ਜਿਹੜੀ ਦਿੱਤੀ ਆ।
ਅੱਛਾ ਅੱਛਾ, ਹੋ ਗਿਆ ਹਿਸਾਬ ਤੋਂ ਸਾਰਾ?
ਆਹੋ। ਉਹ ਚੱਲ ਕੋਈ ਨਹੀਂ, ਕਰ ਲੈਂਦੇ ਹਿਸਾਬ ਹਿਸਾਬ ਹੀ ਆ। ਹੋਰ ਤੂੰ ਦੱਸ ਕਿੱਧਰ ਹੋਣੇ ਹੋਏ ਆ?
ਉਹ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹੂੰ।
ਉਹ ਮੈਂ ਅਸੀਂ ਨਾ ਯਾਰਾਂ ਦੋਸਤਾਂ ਨੇ ਪਲਾਨ ਜਿਹਾ ਬਣਾਇਆ ਕਿਤੇ ਘੁੰਮਣ ਫਿਰਨ ਜਾਣ ਦਾ।
ਹੂੰ।
ਤੇ ਮੈਨੂੰ ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀਗੇ।
ਮੇਰੀ ਗੱਲ ਸੁਣ ਲਾ, ਮੈਨੂੰ ਪਤਾ ਤੁਸੀਂ ਕਿੱਧਰ ਜਾਣਾ ਫਿਰਨ ਤੁਰਨ, ਉੱਤੋਂ ਗੋਡੇ ਗੋਡੇ ਮੀਂਹ ਪੈਣ ਡੇ ਆ ਤੇ ਤੈਨੂੰ ਪਤਾ ਵੀ ਮਨਾਲੀ ਵਾਲ ਕਿਤਨਾ ਪਹਾੜ ਭੂੜ ਡਿੱਗਣ ਡੇ ਆ, ਲੋਕੀ ਤਾਂ ਉੱਥੇ ਥਰਾਹ ਥਰਾਹ ਕੰਬਣ ਡੇ ਜਿਹੜੇ ਵਿਚਾਰੇ ਗਏ ਆ, ਤੇ ਤੁਸੀਂ ਉੱਥੇ ਕਿੱਥੇ ਖੇਸ਼ਾਨੀ ਜਾ ਕੇ ਹੈਂ? ਸਿਆਣੇ ਬਣੇ ਤੇ ਸਿਆਣਾ ਵਾ ਤੂੰ, ਠੀਕ ਆ?
ਉਹ ਅਸੀਂ ਤਾਂ ਲਾਗੋਂ ਹੋ ਕੇ ਆ ਜਾਂਗੇ, ਨਹੀਂ ਦੂਰ ਜਾਂਦੇ ਕਿਤੇ।
ਯਾਰ ਲਾਗੇ ਕਿਉਂ ਹੋ ਕੇ ਜਾਣਾ, ਉਤਰਾ ਕੇ ਗੁਰਦੁਆਰਾ ਸਾਹਿਬ ਚੱਲ ਜਾਓ ਦੂਰ ਨੇੜੇ ਤੇ, ਪਰ ਉਧਰ ਨੂੰ ਨਾ ਜਾਇਓ, ਠੀਕ ਆ? ਉਧਰ ਲੋਕ ਅਜੇ ਤੱਕ ਫਸੇ ਆ, ਪਹਾੜੀਆਂ ਪੂੜੀਆਂ ਡਿੱਗਦੀਆਂ ਵਾਂਦੇ ਹੈਂ।
ਉਹ ਗੁਰਦੁਆਰਾ ਸਾਹਿਬ ਤੋਂ ਉੱਦਾਂ ਵੀ ਹੋਈਦਾ ਜਾ ਕੇ, ਕੋਈ ਗੱਲ ਨਹੀਂ ਗੀ, ਪਰ ਇਹ ਹੁੰਦਾ ਵੀ ਚਲੋ ਸਪੈਸ਼ਲ ਕਿਤੇ ਘੁੰਮ ਫਿਰ ਆਏ ਬੰਦਾ ਜਾ ਕੇ ਕਿਤੇ।
ਉਹ ਯਾਰ ਸਪੈਸ਼ਲ ਜਾਣਾ ਵਾ, ਤੁਹਾਨੂੰ ਮੈਂ ਕਹਿ ਕੇ ਡਿਆ ਵੀ ਲਾਗੇ ਛਾਗੇ ਚੱਲ ਜਾਓ ਕਿਤੇ ਤੇ ਮੁੜ ਕੇ ਫੇਰ ਚੱਲ ਜਾਓ ਕਿਤੇ, ਆ ਟਾਈਮ ਟੂਮ ਲੰਘਾ ਲਓ ਥੋੜਾ ਬਹੁਤਾ ਹੈਂ।
ਮਹੀਨਾ ਇੱਕ ਆਹ ਬਾਰਿਸ਼ ਤੇ ਇੱਕ ਅਗਲਾ ਵਾ।
ਚਲੋ ਕੋਈ ਨਹੀਂ, ਕੱਢ ਲੈਣ ਟਾਈਮ ਥੋੜਾ ਬਹੁਤਾ, ਕੋਈ ਗੱਲ ਨਹੀਂ, ਫੇਰ ਚੱਲ ਜਾਂਗੇ।
ਆਹੋ ਠੀਕ ਨੀ? ਤੇ ਕੋਈ ਗੱਲ ਨਹੀਂ ਪੁੱਤ, ਜੀ ਸਦਕੇ ਜਦੋਂ ਮਰਜ਼ੀ ਚੱਲ ਜੀ। ਹੈਂ,
ਕੋਈ ਗੱਲ ਨਹੀਂ, ਫੇਰ ਚੱਲ ਜਾਂਗੇ ਫਿਰ, ਕੋਈ ਗੱਲ ਨਹੀਂ। ਮੈਂ ਦੇ ਹਾਂਜੀ।
ਤੇ ਮੇਰੀ ਗੱਲ ਸੁਣ, ਤੇ ਕਿਤੇ ਆਪਣਾ ਕੋਈ ਕਰਨਾ ਕਿਤੇ ਬਾਹਰ ਅੰਦਰ ਦਾ ਪ੍ਰੋਗਰਾਮ ਦਾ।
ਉਹ ਤੁਹਾਨੂੰ ਪਤਾ ਵਾ ਹੁਣ ਟੈਸਟ ਮੇਰੇ ਦੀ ਪੂਰੀ ਤਿਆਰੀ ਚੱਲਣ ਡਈ ਆ ਤੇ ਟੈਸਟ ਮੈਂ ਦੇ ਦੇਣਾ ਵਾ ਤੇ ਬਾਹਰ ਦੀ ਤਿਆਰੀ ਤੁਹਾਨੂੰ ਪਤਾ ਹੋ ਹੀ ਜਾਣੀ ਆਪੇ ਫਿਰ।
ਵੇਖ ਪੁੱਤ, ਇਹੋ ਹੀ ਉਮਰ ਵਾ ਕਿਸੇ ਨਾ ਕਿਸੇ ਪਾਸੇ ਲੱਗਣ ਦੀ, ਠੀਕ ਆ ਨਾ? ਜਿਹੜਾ ਬੰਦਾ ਫਿਰਨ ਗਿੱਝ ਜੇ ਨਾ, ਉਹ ਮੁੜ ਕੇ ਫਿਰਦਾ ਹੀ ਰਹਿੰਦਾ ਹੁੰਦਾ ਵਾ, ਸਮਝ ਗਿਆ ਗੱਲ ਨੂੰ? ਤੇ ਜਿਹੜੇ ਬੰਦੇ ਨੇ ਆਪਣੀ ਨੀਤ ਧਾਰ ਲਈ ਨਾ ਵੀ ਮੈਂ ਆਹ ਕੰਮ ਕਰਨਾ ਵਾ, ਉਹ ਬੰਦਾ ਹਮੇਸ਼ਾ ਕਿਤੇ ਨਾ ਕਿਤੇ ਜਾ ਕੇ ਕਾਮਯਾਬ ਹੋ ਜਾਂਦਾ ਵਾ, ਠੀਕ ਆ? ਅੱਜ ਕੱਲ੍ਹ ਮੈਂ ਮੁੰਡਿਆਂ ਵੱਲ ਵੇਖਣਾ ਵਾ ਨਾ, ਜਾਂਦੇ ਕਿਤੇ ਆ ਤੇ ਘਰ ਕਿਤੇ ਦੱਸ ਕੇ ਜਾਂਦੇ ਆ, ਪੁੱਤ ਇਹ ਗੱਲਾਂ ਚੰਗੀਆਂ ਨਹੀਂ, ਠੀਕ ਆ? ਮਾਂ ਪਿਓ ਨੂੰ ਹਮੇਸ਼ਾ ਹੀ ਦੱਸ ਕੇ ਜਾਓ ਜਿੱਥੇ ਜਾਣਾ ਵਾ, ਹੈਂ, ਭਾਵੇਂ ਸ਼ਹਿਰ ਜਾਣਾ, ਜਿੱਥੇ ਲੱਗ ਸਕੇ ਮਰਜ਼ੀ ਜਾਣਾ ਵਾ, ਠੀਕ ਆ ਨਾ?
ਚਲੋ ਕੋਈ ਗੱਲ ਨਹੀਂ ਪਾਪਾ, ਨਹੀਂ ਜਾਂਦਾ ਫਿਰ ਮੈਂ। ਗੱਲ ਤੁਹਾਡੀ ਵੀ ਠੀਕ ਵਾ, ਉੱਥੇ ਵਾਹਵਾ ਫਲੱਡ ਫਲੁੱਡ ਜਿਹੇ ਆਉਣ ਡੇ ਆ ਤੇ ਐਵੇਂ ਕਿਤੇ ਫਸਾਂਗੇ ਜਾ ਕੇ, ਚੰਗੇ ਨੀ ਲੱਗੀਦਾ ਮੁੜ ਕੇ।
ਵੇਖ ਪੁੱਤ, ਮੈਂ ਤੇ ਤੈਨੂੰ ਸਿਰੇ ਦੀ ਗੱਲ ਦੱਸਤੀ ਆ, ਠੀਕ ਨੀ?
ਹਾਂਜੀ।
ਤੇ ਉਤਰਾ ਜਾਣਾ ਵਾ ਕਿਤੇ ਲੱਗ ਸਕੇ ਕਿਤੇ ਗੁਰਦੁਆਰਾ ਸਾਹਿਬ ਹੋ ਆਓ, ਕੋਈ ਗੱਲ ਨਹੀਂ, ਮੈਂ ਮਨਾ ਨਹੀਂ ਕਰਦਾ ਪੁੱਤ ਜਾਣ ਖੜੋ, ਆਹੋ ਠੀਕ ਆ ਨਾ?
ਆਹੋ ਨਹੀਂ ਕੋਈ ਨਹੀਂ, ਉੱਥੇ ਕਿਤੇ ਉੱਥੇ ਤੇ ਹੋਵਾਂਗੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ,
ਤੇ ਕੋਈ ਵੇਲੇ ਕੋਲੇ ਫੇਰ ਟਾਈਮ ਕੱਢ ਕੇ ਨਾ ਤੇ ਆਪਣਾ ਜਾ ਕੇ ਤੇ ਹੋ ਆਇਓ, ਹੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਹੋ ਉਹ ਹੈਂ, ਇੱਥੇ ਕਿਤੇ ਬਾਹਰ ਹੋਣੇ ਵੇਖਿਓ।
ਮੰਮੀ ਕਿੱਥੇ ਆ? ਅੱਛਾ ਅੱਛਾ, ਚਲੋ ਕਰ ਲਓ ਤੁਸੀਂ ਹਿਸਾਬ ਕਿਤਾਬ ਤੇ ਮੈਂ।
ਆਹੋ ਚੱਲ ਠੀਕ ਆ। ਚੱਲ ਯਾਰ, ਜਿਸ ਤਰ੍ਹਾਂ ਮਰਜ਼ੀ ਆ ਨਾ, ਔਲਾਦ ਮੇਰੀ ਚੰਗੀ ਆ, ਜਿਸ ਤਰ੍ਹਾਂ ਕਹੀਏ ਨਾ ਉਸ ਤਰ੍ਹਾਂ ਹੀ ਮੰਨ ਜਾਂਦੀ ਆ, ਨਹੀਂ ਤੇ ਨਿਆਣੇ ਤੇ ਪੈਂਦੇ ਲੋਕਾਂ ਦੇ ਸਿਰਾਂ ਦੇ ਵਾਲਾਂ ਨੂੰ। ਚਲੋ ਕੋਈ ਗੱਲ ਨਹੀਂ, ਜੋ ਮਹਾਰਾਜ ਕਰੂਗਾ। ਕਹਿਣ ਡਿਆ ਵੀ ਜਾਣਾ, ਚੱਲ ਕਹਿੰਦਾ ਪਾਪਾ ਮੈਂ ਠਹਿਰ ਕੇ ਚੱਲ ਜਾਊਂਗਾ, ਤੇ ਮੇਰਾ ਮਨ ਵੀ ਸ਼ਾਂਤ ਹੋ ਗਿਆ ਵਾ। ਹੈਂ, ਇੱਕ ਵਾਰੀ ਮੁੰਡੇ ਨੇ ਜਿੱਦ ਨਹੀਂ ਕੀਤੀ ਵੀ ਮੈਂ ਜਾਣਾ ਹੀ ਜਾਣਾ ਵਾ। ਚਲੋ ਮਹਾਰਾਜ ਲੰਮੀ ਲੰਮੀ ਉਮਰ ਕਰੇ ਭਰਾ ਇਹਨਾਂ ਦੀ।
ਮਾਤਾ ਵੇਖਾਂ ਹਾਂ ਕਿੱਦਾਂ ਫੋਨ ਤੇ ਲੱਗੀ ਆ ਆਪਣੀ ਕੁੜੀ ਦੇ ਨਾਲ, ਕਿੱਦਾਂ ਮਿੱਠੀਆਂ ਫਿੱਕੀਆਂ ਗੱਲਾਂ ਡਈ ਆ ਕਰਨ, ਹੈਂ। ਕਿੱਡਾ ਹੇਜ ਚੜਿਆ ਇਹਨੂੰ ਧੀ ਦਾ, ਧੀ ਦੇ ਘਰ ਤੇ ਰਿਹਾ ਨਾ ਗਿਆ ਤੇ ਹੁਣ ਹੇਜ ਕਾਹਦਾ ਵਾ? ਫੋਨ ਕਰ ਕਰ ਕਿੱਦਾਂ ਸੱਚੀ ਹੋਣ ਡਈ ਆ। ਹੁਣ ਆਜੂਗੀ ਫੇਰ ਕਿਸੇ ਦਿਨ ਮੂੰਹ ਚੁੱਕ ਕੇ। ਕੰਮ ਕਿਹੜਾ ਮਾਵਾਂ ਧੀਆਂ ਨੂੰ, ਕਦੀ ਇਹ ਉੱਥੇ ਚਲ ਗਈ, ਕਦੀ ਉਹ ਇੱਥੇ ਆ ਗਈ, ਹੱਦ ਹੀ ਹੋਈ ਆ। ਚੱਲ ਕਰਨ ਦੇ, ਮੈਨੂੰ ਕੀ।
ਤੁਸੀਂ ਕੀ ਇਕੱਲੇ ਗੱਲਾਂ ਕਰੀ ਜਾਣ ਡੇ ਜੇ?
ਲੈ ਪੁੱਤ, ਮੈਂ ਇਕੱਲੇ ਕੀ ਗੱਲਾਂ ਕਰਨੀਆਂ ਵਾ, ਓਦਾਂ ਹੀ ਡਈ ਸੀ ਆਪਣੇ ਮਨ ਨਾਲ ਕੋਈ ਸਲਾਹਾਂ ਸਲੂਹਾਂ ਕਰਨ। ਹੋਰ ਸੁਣਾ?
ਸਲਾਹਾਂ ਤਾਂ ਨਹੀਂ, ਹੋਰ ਕੋਈ ਕਰਨ ਡੇ ਹੋਣੇ ਆ ਮੇਰੇ ਹਿਸਾਬ ਨਾਲ ਤੇ।
ਵੇ ਜਾਣ ਵੀ ਦਿਆ ਕਰ ਕਿਤੇ, 24 ਘੰਟੇ ਤੁਹਾਨੂੰ ਪਿਓ ਪੁੱਤਾਂ ਨੂੰ ਇੱਕੋ ਹੀ ਕੰਮ ਰਹਿੰਦਾ ਵਾ।
ਉਹ ਨਹੀਂ ਨਹੀਂ, ਉਦਾਂ ਚੱਲ ਲੱਗੇ ਰਹੀਦਾ। ਹੋਰ?
ਹੋਰ ਵਧੀਆ, ਤੇਰੇ ਸਾਹਮਣੇ ਹੀ ਆ, ਠੀਕ ਠਾਕ। ਤੂੰ ਸੁਣਾ?
ਤੇ ਅੰਦਰ ਬਹਿ ਜਾਓ ਏਸੀ, ਤੁਸੀਂ ਕਿਉਂ ਬਾਹਰ ਤੋਂ ਡੇ ਇੱਥੇ ਗਰਮੀ 'ਚ ਮਰਨ ਹੈ?
ਗਰਮੀ 'ਚ ਕੀ ਮਰਨਾ ਵਾ, ਦੁੱਧ ਰੱਖਿਆ ਸੀ ਬਾਲੇ ਵਾਸਤੇ ਤੇ ਮੈਂ ਕਿਹਾ ਬਾਲਾ ਦਵਾ ਕੇ ਤੇ ਫੇਰ ਹੀ ਅੰਦਰ ਜਾਨੀ ਆ।
ਹੂੰ। ਅੱਛਾ।
ਆਹੋ, ਹੋਰ?
ਬਸ ਠੀਕ ਵਾ। ਤੇ ਦਾਦੀ ਕਿੱਥੇ ਆ?
ਦਾਦੀ ਤੇਰੀ ਅੰਦਰ ਹੀ ਹੈ।
ਅੱਛਾ ਅੱਛਾ।
ਆਹੋ, ਏਸੀ ਲਾਇਆ ਵਾ, ਸੁੱਤੀ ਆ ਆਰਾਮ ਨਾਲ।
ਚੱਲ ਜਿੰਨੀ ਰੈਸਟ ਕਰਨ ਉਨੀ ਚੰਗੀ ਗੱਲ ਵਾ, ਦਵਾਈ ਦਵਾਈ ਖਾਧੀ ਹੁੰਦੀ ਆ।
ਆਹੋ ਪੁੱਤ, ਆਹੋ, ਤੇ ਰੈਸਟ ਚਾਹੀਦੀ ਆ ਕਿ ਜਿੰਨੀ ਰੈਸਟ ਹੋਵੇ ਉਨੀ ਵਧੀਆ।
ਹਾਂ, ਉਹ ਤਾਂ ਹੈ ਹੀ ਆ, ਤੁਹਾਨੂੰ ਪਤਾ।
ਆਹੋ, ਚੰਗੀ ਗੱਲ ਹੀ ਆ, ਮੈਂ ਕਿਹੜਾ ਕਹਿੰਦੀ ਆ ਵੀ ਨਹੀਂ ਕਰਨੀ ਚਾਹੀਦੀ ਰੈਸਟ।
ਮੰਮੀ ਸੱਚ, ਦਾਦੀ ਮਾਂ ਰੋਟੀ ਤੇ ਦਵਾਈ ਖਵਾਲਤੀ ਸੀਗੀ?
ਲੈ ਦੱਸ, ਤੂੰ ਬਹੁਤਾ ਫਿਕਰਾਂ ਵਾਲਾ ਵਾ ਹਨਾ। ਟਾਈਮ ਨਾਲ ਘਰ ਆ ਜਾਇਆ ਕਰ। ਆਪਣੀ ਦਾਦੀ ਨੂੰ ਟਾਈਮ ਨਾਲ ਰੋਟੀ ਦੇਤੀ, ਟਾਈਮ ਨਾਲ ਦਵਾਈ ਦੇਤੀ। ਮਾਂ ਤੇ ਯਕੀਨ ਨਹੀਂ ਆਉਣਾ ਤੁਹਾਨੂੰ, ਨਾ ਤੇਰੇ ਪਿਓ ਨੂੰ ਯਕੀਨ ਆਉਂਦਾ ਤੇ ਨਾ ਤੈਨੂੰ ਯਕੀਨ ਆਉਂਦਾ ਵਾ।
ਯਾਰ ਯਕੀਨ ਵਾਲੀ ਗੱਲ ਕਾਹਦੀ ਆ, ਤੁਹਾਡੇ ਕਰਕੇ ਹੀ ਜਾਈਦਾ ਬਾਹਰ ਤੇ ਪਤਾ ਵੀ ਮਿਲ ਜਾਣਾ ਸਭ ਕੁਝ ਜਾਂਦਿਆਂ ਨੂੰ।
ਦੋਹਰੇ ਦੋਹਰੇ ਪੁੱਛਦੇ ਜੇ ਤੁਸੀਂ ਪਿਓ ਪੁੱਤ। ਮੈਂ ਐਡੀ ਮਾੜੀ ਆ ਕਿ ਤੁਹਾਡੀ ਦਾਦੀ ਨੂੰ ਰੋਟੀ ਨਾ ਦਊਂਗੀ ਤੇ ਪਾਣੀ ਦਊਂਗੀ ਨਾ, ਹੋਰ ਦਵਾਈ ਨਾ ਦਊਂਗੀ?
ਓਹੋ, ਉਹ ਗੁਨਾਹ ਕਰਤਾ ਪੁੱਛ ਕੇ, ਫਿਰ ਕੀ ਹੋ ਗਿਆ ਜੇ ਪੁੱਛ ਲਿਆ ਵਾ ਤੇ? ਪੁੱਛਣ 'ਚ ਕਿਹੜੀ ਕੋਈ ਮਾੜੀ ਗੱਲ ਵਾ?
ਆਹੋ, ਦੇਤੀ ਆ ਰੋਟੀ, ਦਵਾਈ ਵੀ ਦੇਤੀ ਆ ਤੇ ਦਾਦੀ ਤੇਰੀ ਸੌਂ ਵੀ ਗਈ ਆਰਾਮ ਦੇ ਨਾਲ।
ਓਏ ਆਹੋ ਚਲੋ।
ਠੀਕ ਵਾ, ਖੁਸ਼ ਵਾ ਹੁਣ?
ਤੇ ਉਦਾਂ ਦਿਲ 'ਚ ਹੁੰਦਾ ਹੀ ਵੀ ਚਲੋ ਪੁੱਛ ਲਈਏ ਇੱਕ ਵਾਰੀ, ਵੀ ਕੀ ਸਾਡੇ ਦਿਮਾਗ 'ਚ ਨਹੀਂ ਗੱਲ ਰਹਿੰਦੀ ਹੈਗੀ।
ਚੱਲ ਕੋਈ ਨੀ। ਉਹ ਨਹੀਂ ਨਹੀਂ ਪੁੱਤ, ਇੰਨਾ ਕੁ ਤੇ ਮੇਰਾ ਦਿਮਾਗ ਕੰਮ ਕਰਦਾ ਵਾ ਵੀ ਉਹਨੂੰ ਰੋਟੀ ਵੀ ਟਾਈਮ ਨਾਲ ਦੇਣੀ ਆ ਤੇ ਮੈਂ ਦਵਾਈ ਵੀ ਟਾਈਮ ਨਾਲ ਦੇਣੀ ਆ। ਠੀਕ ਆ, ਜਿੱਡੀ ਤੁਸੀਂ ਮੈਨੂੰ ਸਮਝਦੇ ਨਾ, ਐਡੀ ਮੈਂ ਭੈੜੀ ਨੀ ਗੀ।
ਮੰਮੀ ਕਿਦਾਂ ਨਾਨਕੇ ਚਲੀ ਗਏ? ਵਾਹਵਾ ਚਿਰ ਹੀ ਹੋ ਗਿਆ ਤੇ ਨਾਨਕੇ ਗਿਆ ਨੂੰ।
ਚੱਲ ਕੋਈ ਗੱਲ ਨਹੀਂ, ਨਾਨਕੇ ਚਲ ਜਾਂਦੇ ਆ। ਤੇਰਾ ਵੀ ਜੀ ਕਰਦਾ ਨਾਨਕੇ ਜਾਣ ਨੂੰ।
ਨਾ ਕਦੀ ਨਾ ਕਦੀ ਮਾਮੇ ਹੁਣੀ ਆਏ ਆ।
ਚੱਲ ਤੇਰੀ ਦਾਦੀ ਘਰ ਆ ਗਈ ਆ ਹੁਣ, ਕਿਸੇ ਦਿਨ ਸਵੇਰੇ ਰੋਟੀ ਪਾਣੀ ਬਣਾ ਜਾਊਂਗੀ ਤੇ ਤੇਰੇ ਨਾਨਕੇ ਫੇਰਾ ਮਾਰ ਆਉਂਦੇ ਆ। ਹੈਂ?
ਨਹੀਂ, ਦਾਦੀ ਵੀ ਨਾਲ ਹੀ ਚੁੱਕਾਂਗੇ, ਸਾਰੇ ਜਾਣੇ ਚੱਲ ਜਾਂਗੇ ਗੱਡੀ ਤੇ।
ਦੱਸ, ਦਾਦੀ ਨੇ ਉੱਥੇ ਕੀ ਕਰਨਾ ਵਾ?
ਲੈ, ਦਾਦੀ ਵਾਂਡਾ ਵੇਖ ਆਊਗੀ।
ਐਵੇਂ ਵੇਖ ਆਊਗੀ ਵਾਂਡਾ ਦਾਦੀ? ਦਾਦੀ ਹੁਣ ਰਹਿ ਕੇ ਆਈ ਆ ਆਪਣੀ ਧੀ ਕੋਲ ਇੰਨੇ ਦਿਨ। ਆਪਾਂ ਚੱਲਾਂਗੇ ਮਾਂ ਪੁੱਤ ਦੋਵੇਂ।
ਲੈ ਮੰਮੀ, ਦਾਦੀ ਨਾਲ ਚੱਲੂ ਤੇ ਆਖਰਾ ਚੱਲੀ ਆ। ਨਾਲੇ ਦਾਦੀ ਨਾਲ ਸੁਣ ਕੇ ਤੁਸੀਂ ਤੇ ਡਰ ਹੀ ਗਏ ਜੇ, ਜਿੱਦਾਂ ਆਪਾਂ ਨੇ ਅੱਗੇ ਕੀ ਚੱਲਣ ਡਿਆ ਹੁੰਦਾ ਵਾ। ਦਾਦੀ ਹੁਣ ਨਾਲ ਹੀ ਖੜਨੀ ਮੈਂ ਜਿੱਦਣ ਵੀ ਗਏ ਆਪਾਂ।
ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਰਦਾ ਵਾਂ ਤੂੰ? ਲੈ ਜੀ ਆਪਣੀ ਦਾਦੀ। ਕੀ ਗੱਲ ਆ, ਮੇਰੇ ਪੇਕਿਆਂ ਦੇ ਘਰ ਕੁਛ ਨਹੀਂ ਹੈਗਾ? ਸਭ ਕਾਹੇ ਵਾਲੇ ਆ। ਲੈ ਜੀ ਦਾਦੀ ਆਪਣੀ ਨਾਲ, ਲਾ ਲਈ ਆਪਣਾ ਚਾਅ।
ਆਹ ਗੱਲ ਠੀਕ ਵਾ ਨਾ, ਦਾਦੀ ਮੈਂ ਨਾਲ ਹੀ ਖੜੂੰਗਾ। ਦਾਦੀ ਜਾ ਕੇ ਫਿਰ ਤਾਂ ਰਹੂ ਤੇ ਆਖਰਾ ਚੱਲੀ ਆ, ਨਾਲੇ ਬੰਦੇ ਦਾ ਮਨ ਹੋਰ ਉਹਦਾ ਹੋਰ ਹੋ ਜਾਂਦਾ ਵਾ।
ਚੱਲ ਠੀਕ ਆ, ਤੂੰ ਏਦਾਂ ਕਰ, ਤੂੰ ਚੱਲ ਅੰਦਰ ਏਸੀ ਵਿੱਚ ਤੇ ਮੈਂ ਦੁੱਧ ਨੂੰ ਉਬਾਲਾ ਦਵਾ ਕੇ ਤੇ ਆ ਜੰਨੀ ਆ, ਠੀਕ ਆ? ਲੈ ਜੀ ਆਪਣੀ ਦਾਦੀ ਨੂੰ।
ਉਹਨਾਂ ਦੁੱਧ ਮੈਂ ਪੀਣ ਵਾਸਤੇ ਲੈ ਆਇਓ ਮੇਰੇ ਵਾਸਤੇ।
ਲੈ ਆਉਣੀ ਆ।
ਆਹ ਕੱਪ ਗਰਮ ਕਰ ਲਿਓ ਹੈਂ।
ਕਰ ਲੈਨੀ ਆ।
ਦਿਲ ਜਿਹਾ ਕਰਨ ਡਿਆ ਸੀਗਾ।
ਕੋਈ ਨਹੀਂ, ਚੱਲ ਤੂੰ ਅੰਦਰ।
ਚੱਲ ਮੈਂ ਦਾਦੀ ਵੱਲ ਵੇਖ ਕੇ ਨਾ ਮਾੜਾ ਜਿਹਾ ਤੇ ਫਿਰ ਮੈਂ ਅੰਦਰ ਚੱਲ ਜਾਂਦਾ ਵਾਂ।
ਚੱਲ ਮਾਰ ਲਾ ਫਿਰ ਆ।
ਆਹ।
ਸਿਦਕ ਫੇਰ ਹੀ ਆਉਣਾ ਤੈਨੂੰ। ਅਹੇ ਮੈਂ ਦਾਦੀ ਨੂੰ ਨਾਲ ਖੜਨਾ ਵਾ। ਮੈਂ ਤੇ ਕਦੀ ਵੀ ਨਹੀਂ ਖੜਦੀ ਇਹਨੂੰ ਆਪਣੇ ਪੇਕੇ, ਉੱਥੇ ਜਾ ਕੇ ਮੇਰੀ ਭਰਜਾਈ ਨਾਲ ਚੁਗਲੀਆਂ ਕਰੂਗੀ ਮੇਰੀਆਂ। ਇਹ ਇੱਥੇ ਚੰਗੀ ਜਿੱਥੇ ਹੈਗੀ ਆ, ਇਹ ਤੇ ਇੱਥੇ ਨਹੀਂ ਸਮਾਉਂਦੀ, ਜੇ ਉੱਥੇ ਚਲ ਗਈ ਹੋਰ ਕੋਈ ਪੁਆੜਾ ਪਾ ਕੇ ਆਊਗੀ ਨਵਾਂ ਤਾਜ਼ਾ। ਉਹੋ ਜਿਹੀ ਮੇਰੀ ਭਰਜਾਈ ਆ, ਉਹ ਤੇ ਅੱਗੇ ਨਹੀਂ ਮਾਣ।